ਹਮ, ਤੁਸੀਂ ਗੰਦੇ ਕੰਮ ਕਰਦੇ ਹੁੰਦੇ ਆ। ਮੰਮਾ ਕੀ ਕਰੀ ਜਾਂਦੇ ਆ? ਓਹੋ ਸੋਹਣੇ, ਉਹ ਮੰਮਾ ਕੀ ਕਰਦੇ?
ਜਪਨੂਰ, ਕੀ ਕਰੀ ਜਾਂਦੇ ਹੋ ਤੁਸੀਂ? ਛੇਰੇ ਛੇਰੇ ਕੀ ਕਰੀ ਜਾਂਦੇ ਹੋ?
ਪਾਪਾ ਨੂੰ ਤਾਂ ਹੀ ਬੈਠੇ ਗਏ।
ਉਹਨੇ ਆਣਾ ਹੀ ਤੁਹਾਡੇ ਕੋਲ ਸੀ, ਵਾਕਰ ਚੋਂ ਉੱਠ ਕੇ ਤੁਹਾਡੇ ਕੋਲ ਆਉਣ ਦੀ ਕਰ ਰਹੀ ਸੀ।
ਈ
ਉਹਨੂੰ ਪਤਾ ਸੀ ਪਾਪਾ ਸਵੇਰ ਦੇ ਫੋਨ 'ਚ ਲੱਗੇ ਹੋਏ ਨੇ, ਮੈਂ ਹੁਣ ਜਾਣਾ ਪਾਪਾ ਕੋਲ। ਆਇਆ, ਬਾਏ ਬਾਏ ਕਰ ਦੋ, ਬਾਏ ਬਾਏ।
ਹੱਪ।
ਸਤਿ ਸ਼੍ਰੀ ਅਕਾਲ। ਜਦੋਂ ਬਾਏ ਬਾਏ ਕਰੋ ਉਦੋਂ ਸਤਿ ਸ਼੍ਰੀ ਅਕਾਲ ਹੁੰਦੀ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ,
ਇਹ ਮੇਰਾ ਪੁੱਤ ਮਰਜ਼ੀ ਦਾ ਮਾਲਕ ਜਾ।
ਇਹਦਾ ਉਲਟਾ ਹਿਸਾਬ ਹੈ। ਸਤਿ ਸ਼੍ਰੀ ਅਕਾਲ ਕਹੋ ਤੇ ਬਾਏ ਬਾਏ, bye Bye ਕਹੋ ਤੇ ਸਤਿ ਸ਼੍ਰੀ ਅਕਾਲ।
ਬਾਏ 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 bye. ਓਏ ਹੋਏ, ਤੁਸੀਂ ਮੈਨੂੰ ਕਾਹਤੋਂ ਕੁੱਟੀ ਜਾਂਦੇ ਆ?
ਰਾਤ ਐਵੇਂ ਹੀ ਮੈਨੂੰ ਕੁੱਟ ਰਹੀ ਸੀ।
ਸੋਹਣਾ ਜੀ, ਮੁੜੇ ਸੋਹਣੇ, ਓਏ ਮੇਰੇ ਸੋਹਣੇ, ਇਹ ਮੇਰੇ ਸੋਹਣੇ। ਓ ਓਹੋ ਓਹੋ
ਵਾਲ ਫੜ ਦੇ, ਵਾਲ ਪੁੱਟ ਤੇ। ਜਪਨੂਰ ਨਾ ਗੰਦੇ ਬੱਚੇ।
ਓਹੋ, ਆਈ ਖੜ ਜਾ ਪੁੱਤ,
ਜਪਨੂਰ,
ਏਦਾਂ ਨਹੀਂ ਕਰੀਦੇ ਹੁੰਦੇ, ਕੁੱਟਦੇ ਆ ਤੁਸੀਂ ਮੈਨੂੰ। ਆ ਆ ਆ। ਸਤਿ ਸ਼੍ਰੀ ਅਕਾਲ ਕਰ ਦੋ, ਹੈਂ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ।
ਮੰਮਾ ਕੀ ਕਰੀ ਜਾਂਦੇ ਆ? ਮੰਮਾ ਕੀ ਕਰ?
ਮੰਮਾ,
ਹਾਂਜੀ, ਇੱਥੇ ਹੀ ਆ ਮੈਂ ਤੇ ਇੱਥੇ ਹੀ ਆ। ਸਾਰੇ ਕਹਿੰਦੇ ਨੇ ਜਪਨੂਰ ਬੜਾ ਸ਼ਰਾਰਤੀ ਹੋ ਗਿਆ ਹੁਣ, ਇਹ ਲਾਈਆਂ ਕਰਦਾ ਏ, ਇਹ ਕੁੱਟਦਾ ਏ।
ਇਹ ਲਾਈਆਂ ਵੀ ਕਰਦਾ, ਗੱਲਾਂ ਵੀ ਕਰਦਾ, ਬੜਾ ਭੈੜਾ ਬੰਦਾ ਹੈ।
ਸਾਰਾ ਸਮਝਾ ਵੀ ਦਿੰਦਾ ਗੱਲ ਕੀ ਹੈਗੀ ਹੈ।
ਹਾਂਜੀ,
ਕਿੱਥੇ ਜਾਣਾ ਹੁਣ?
ਹੁਣ ਕਿੱਥੇ ਜਾਓਗੇ?
ਆਬੂ ਆਬੂ, ਮੈਂ ਜਾ ਰਹੀ ਫਿਰ, ਮੈਂ ਜਾ ਰਹੀ ਬਾਹਰ, ਮੈਂ ਜਾ ਰਹੀ।
ਹਾਂ, ਹਾਏ ਮੰਮਾ ਗਈ।
ਰੀਸ ਕਰ, ਰੀਸ ਨਹੀਂ ਆ। ਕਿੱਥੇ ਜਾਣਾ? ਮੈਂ ਜਾ ਰਹੀ ਫਿਰ, ਬਾਏ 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 ਬਾਏ, ਮੈਂ ਜਾ ਰਹੀ। ਓਟੀ ਪਾਈ ਏ, ਓਟੀ ਪਾਣੀ ਸੀ।
ਬਾਏ। ਇਹ ਸਿੱਧੂ ਮੂਸੇ ਵਾਂਗੂ ਥਾਪੀ ਮਾਰਦਾ ਪੁੱਤ ਮੇਰਾ।
ਹੁਣ ਚੁੱਪ ਹੋ ਗਈ। ਪੁੱਤ ਬਾਏ, ਵੀ ਨੀਂਦ ਆ ਰਹੀ ਹੈ ਸਵੇਰੇ ਸੇ।
ਹਾਂ, ਥਾਪੀ ਮਾਰਦਾ ਸਿੱਧੂ ਮੂਸੇ ਵਾਲੇ ਨੂੰ
ਅੱਜ ਸਾਨੂੰ ਆਂਟੀ ਨੇ ਆ ਕੇ ਉਠਾਇਆ ਹੈ ਕਿ ਉੱਠ ਜਾਓ ਹੁਣ, ਸਵਾ ਅੱਠ ਹੋ ਗਏ ਨੇ।
ਥਾਪੀ ਮਾਰ।
ਮੈਨੂੰ ਆਂਟੀ ਕਹਿੰਦੇ ਨੌ ਵੱਜ ਗਏ, ਤੁਸੀਂ ਉੱਠੇ ਨਹੀਂ। ਮੈਂ ਕਿਹਾ ਇੰਨੀ ਜਲਦੀ ਨੌ ਵੱਜ ਗਏ। ਹਾਂਜੀ, ਬਾਹਰ ਜਾਣਾ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਹਰ ਲੈ ਜਾਓ ਕਹਿੰਦਾ, ਮੈਂ ਬਾਹਰ ਗੇੜਾ ਕੱਢਣ ਜਾਣਾ।
ਚਲੋ ਸਤਿ ਸ਼੍ਰੀ ਅਕਾਲ, ਬਾਹਰ ਚਲੀ।
ਤਾਈ ਘਰੇ ਜਾਣਾ, ਤਾਈ ਘਰੇ। ਗੁੱਸਾ ਕਾਹਤੋਂ ਕਰਦੇ ਹੋ ਫਿਰ?
ਸਾਰੇ ਭੈਣ ਭਰਾਵਾਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਰਾਮਦਾਸ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਤੇ। ਤੇ ਮੈਂ ਕੀ ਕਹਿ ਕੇ ਮੈਂ ਨਾ ਇੱਕ ਮਹੀਨੇ ਬਾਅਦ ਅੱਜ ਸਮੋਸਾ ਖਾਧਾ ਤੇ ਲਿਆਈ ਤਾਂ ਇਹਨੂੰ ਸੀਗੇ ਨਹੀਂ ਤਾਂ ਤੁਹਾਨੂੰ ਖਵਾ ਦਿੰਦੇ। ਤੇ ਬਠੇ ਰਮਣ ਸਮੋਸਿਆਂ ਦੇ, ਜਾਣੀ ਕਿ ਵੀ ਬਾਏ ਤਾਜ ਬਾਦਸ਼ਾਹ ਖਾਨ ਦੇ।
ਲੈ ਐਵੇਂ
ਹੋਇਆ ਹੋਇਆ।
ਨਾ
ਤੇ ਗਰਮੀ ਬਹੁਤ ਹੋਈ ਪਈ ਆ ਜੀ।
ਅਸੀਂ ਗਏ ਸੀ ਜਰਾ ਬਾਜ਼ਾਰ ਦੇ ਵਿੱਚ ਤੇ ਜਿਹੜਾ ਕੰਮ ਕਰਨ ਗਏ ਸੀ ਉਹ ਬੰਦ ਦੁਕਾਨ ਮਿਲੀ ਤੇ ਅਸੀਂ ਸਾਨੂੰ ਵਾਪਸ ਆਏ। ਤੇ ਮੈਂ ਕਿਹਾ ਚਲੋ ਅਜੇ ਆਪਾਂ ਨਾਸ਼ਤਾ ਵੀ ਨਹੀਂ ਕੀਤਾ। ਸਮੋਸਿਆਂ ਦੀ ਆ ਰਹੀ ਸੀ ਖੁਸ਼ਬੂ ਜਿੱਥੋਂ ਲੰਘੇ ਆਪਾਂ ਗਲੀ ਦੇ ਵਿੱਚੋਂ, ਕਿਉਂਕਿ ਉਹਦੇ ਨਾਲ ਹੀ ਦੁਕਾਨ ਪੈਂਦੀ ਹੈ। ਤੇ ਉਹ ਗਰਮ ਗਰਮ ਤਲੇ ਜਾ ਰਹੇ ਸੀ। ਫਿਰ ਤੁਹਾਡੇ ਭਾਜੀ ਤੋਂ ਰਿਹਾ ਨਹੀਂ ਗਿਆ, ਮੇਰੇ ਤੋਂ ਵੀ ਨਹੀਂ ਰਿਹਾ ਗਿਆ। ਮੈਂ ਕਿਹਾ ਲੈ ਕੇ ਹੀ ਆਵਾਂਗੇ ਹੁਣ। ਤੇ ਅਸੀਂ ਹੁਣ ਇੱਕ ਇੱਕ ਸਮੋਸਾ ਖਾ ਲਿਆ ਵਾ।
ਹੂੰ
ਕੱਟੀ ਕੇ ਜਾਂਦੇ ਹੋ।
ਜਪਨੂੰ ਰਸੌਂ ਗਿਆ ਉਹ।
ਹਾਂ, ਸਵੇਰੇ ਮਸਤੀ ਮੁਸਤੀ ਕਰਕੇ ਹੁਣ ਸੋ ਗਈ ਹੈ। ਸਵੇਰ ਦੇ ਅੱਠ ਵਜੇ ਦੀ ਉੱਠੀ ਹੋਈ ਹੈ, ਹੁਣ ਬਾਰਾਂ ਵੱਜ ਗਏ ਨੇ। ਸਵੇਰੇ ਸ਼ਰਾਰਤਾਂ ਕਰਨ ਤੇ ਲੱਗੀ ਰਹਿੰਦੀ ਹੈ। ਫਿਰ ਜਦੋਂ ਇਹਨੇ ਸੋਣਾ ਹੋਵੇ ਫਿਰ ਤੇ ਇਹਨੇ ਘਰ ਸਿਰ ਤੇ ਉਠਾ ਲੈਂਦੀ ਹੈ ਪੂਰਾ।
ਹੂੰ ਕਿੱਧਰਲੀ ਤਿਆਰੀ ਆ ਆਪਣੀ?
ਹੁਣ ਘਰਾੜੇ ਮਾਰਦੀ ਜੇ। ਮੈਂ ਨਹੀਂ ਕਕਣਾ, ਇੱਥੇ ਬੈਠੋ ਤੁਸੀਂ। ਮੈਂ ਮੰਮਾ ਕੰਮ ਨਾ ਕਰੇ ਥੋੜਾ ਜਿਹਾ, ਕੰਮ ਨਹੀਂ ਕਰਨ ਦਿੰਦੀ।
ਬਾਈ ਬਾਈ
ਚਲੋ ਬਾਏ, ਚਲੋ ਬਾਬੂ ਤੁਸੀਂ ਬੈਠੋ ਉੱਥੋਂ, ਬਾਏ, ਮੰਮਾ ਜਾ ਰਹੀ ਹੈ।
ਮੰਮਾ ਗਈ, ਮੰਮਾ ਗਈ।
ਹੁਣ ਵੀ ਕਰੇਗੀ, ਹੁਣ ਮੈਨੂੰ ਪਤਾ ਲੱਗ ਗਿਆ, ਸਿਆਣੀ ਬਣ ਗਈ ਜੇ,
ਰਮਣ ਉਹ ਮੰਮਾ ਗਏ, ਹੋ ਗਈ ਮੰਮਾ। ਨੂਰੇ ਮੰਮਾ ਗਈ ਹੋਵੇ,
ਸਿਆਣੀ ਬਣ ਗਈ। ਓਏ ਓਏ, ਮੇਰੀ ਕੁੜੀ ਬੜੀ ਸਿਆਣੀ ਹੈ।
ਮੰਮਾ ਗਏ ਹੋਵੇ
ਲੈ ਭੀਗੀ ਬਿੱਲੀ ਬਣ ਗਈ।
ਓਏ।
ਬਾਏ। ਉਹ ਵੀ ਹੱਸ ਰਹੀ ਜੀ ਹੁਣ ਹੁਣੇ। ਬਾਏ ਪੁੱਤ, ਮੈਂ ਮੰਮਾ ਆ ਰਹੀ ਬਸ।
ਲੱਗ ਜਾਂਦਾ ਪਤਾ ਫਿਰ, ਵੇਖ ਲੈਨੇ ਆ। ਜਪਨੂਰੇ, ਜਪਨੂਰ, ਮੰਮਾ ਕੋਲ ਨਹੀਂ ਜਾਣਾ ਤੁਸੀਂ? ਹੈਂ, ਮੰਮਾ ਕੋਲ ਜਾਓਗੇ? ਮੰਮਾ ਬੁਲਾਉਂਦੇ ਆ। ਹੈਂ, ਮੰਮਾ ਸਾਦੇ ਆ ਤੁਹਾਨੂੰ, ਜਾਓਗੇ? ਹੈਂ, ਆ ਮੰਮਾ
ਮੈਂ ਚਾਵਲ ਰੱਖਣੇ ਸੀ ਬਸ, ਇੱਕ ਗੈਸ ਹੀ ਬਾਲਣੀ ਸੀ ਬਸ, ਉਹ ਨਹੀਂ ਬਾਲਣ ਦਿੱਤੀ ਮੈਨੂੰ।
ਆ ਡਿੱਗਣਾ ਪਵੇ।
ਮਟਕਿਆ ਮਟਕਿਆ ਮੇਰਿਆ, ਬਹਿ ਜਾ, ਚੱਪੋ, ਚਲੋ ਚਲੋ, ਹਏ ਭੱਜੋ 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 ਭੱਜੋ। ਨਹੀਂ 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 ਭੱਜਣਾ।
ਨੂਰੇ, ਇਹ ਕੀ ਕਰਦਾ? ਅੱਤ
ਛਾਤਾਂ ਹੋ ਗਈਆਂ, ਛਾਤਾਂ ਹੋ ਗਈਆਂ ਸੀ ਮੇਰੇ ਪੁੱਤ ਦੀਆਂ। ਇੱਥੇ ਬਹਿ ਜਾ, ਮੰਮਾ ਜਾ ਰਹੀ, ਜਪਨੂਰ ਮੰਮਾ ਜਾ ਰਹੀ।
ਜਪਨੂਰ ਮੰਮਾ ਗਈ।
ਹੁਣ ਤਾਂ ਜ਼ਿਆਦਾ ਹੀ ਸਿਆਣੀ ਹੋ ਕੇ ਬਹਿ ਗਈ ਹੈ, ਸਿਆਣੀ ਬਣ ਗਈ, ਸਿਆਣੀ ਮੇਰੀ ਕੋਲੀ।
ਆ ਮੂੰਹ ਤੇ ਨਾ ਮਾਰ ਲੈ ਗੱਡੀ ਜੀ, ਇਹਨੇ ਉਹ ਮੂੰਹ ਦੀ ਪੈਣਾ ਗਾ। ਆਹ ਫੜਦਾ ਆ ਹੋਵੇ।
ਇਹਨੇ ਹੁਣ ਰਿੜਨਾ ਹੈ, ਰਿੜਨਾ ਸ਼ੁਰੂ ਕਰਨਾ ਇਹਨੇ, ਰਿੜਨ ਦੀ ਆਦਤ ਪਾਣੀ ਹੈ।
ਸਾਡੇ ਆ ਕੇ ਬਣ ਕੇ ਚੌਲ ਤੇ ਨਾਲ ਬੈਂਗਣੀ ਦੀ ਸਬਜ਼ੀ, ਆਲੂ ਬੈਂਗਣੀ ਦੀ। ਤੇ
ਨਾ ਪੁੱਤ।
ਉਹ ਵੇਖੋ ਹੋ ਰਹੀ ਆ, ਕਹਿੰਦਾ ਪਲੇਟ ਮੈਨੂੰ ਦਿਓ। ਇਹ ਬਹੁਤ ਭੈੜਾ ਲੱਡੂ ਜਾ ਹੈਂ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ।
ਜਪਨੂਰ ਆ ਲੈ ਪੁੱਤ, ਜਪਨੂਰ ਲੈ ਰਾਈਸ ਚਾਵਲ ਲੈ ਲਓ।
ਖਾਣਾ ਖਾ ਲਓ। ਚਾਵਲ ਦਈ ਦੇ ਹੁੰਦੇ ਬੱਚੇ ਨੂੰ ਕਿ ਨਹੀਂ?
ਹੈਂ, ਉਬਲੇ ਹੋਏ ਤੇ ਦੇ ਸਕਦੇ, ਪਤਾ ਨਹੀਂ ਮੈਨੂੰ ਹੁੰਦੇ, ਮਾੜਾ ਮੋਟਾ ਹੀ ਦੇ ਰਹੀ ਮੈਂ, ਜ਼ਿਆਦਾ ਨਹੀਂ ਦੇ ਰਹੀ।
ਠੀਕ ਹੈ, ਚਾਵਲ ਖਾ ਰਹੇ। ਉਹ ਚੀਰੇ ਪਏ ਖੀਰੇ ਇਹ ਲੱਗਣਾ।
ਕੀ
ਮੈਂ ਅੰਦਰ ਜਪਨੂਰ ਕੋਲ ਜਾ ਕੇ ਬਹਿ ਜਾਂਦਾ ਫਿਰ ਤੇ ਡਿੱਗ ਡੁੱਗ ਨਾ ਪਵੇ, ਸੁੱਤੀ ਪਈ ਆ ਉਹ।
ਤੁਹਾਡਾ ਫੁਲਕਾ ਚੋਪੜਨਾ ਤਾਂ ਨਹੀਂ ਹੈ?
ਮੇਰਾ ਫੁਲਕਾ ਨਹੀਂ ਚੋਪੜਨਾ, ਨੋ ਨੈਵਰ। ਸ਼ੁਕਰ ਹੈ ਅੰਗਰੇਜ਼ੀ ਬੋਲਤੀ ਮਾੜੀ ਜੀ,
ਹੈਂ,
ਵੈਸੇ ਤਾਂ ਪੰਜਾਬੀ ਠੀਕ ਆ ਮੈਂ। ਆਹੋ
ਆਟਾ ਢਿੱਲਾ ਪੈ ਗਿਆ, ਆਟਾ ਪਤਾ ਨਹੀਂ ਕਿਉਂ ਢਿੱਲਾ ਹੋ ਜਾਂਦਾ ਮੇਰੇ ਤੋਂ।
ਹੈਂ,
ਆਟਾ ਪਤਾ ਨਹੀਂ ਮੇਰੇ ਤੋਂ ਕਿਉਂ ਢਿੱਲਾ ਹੋ ਜਾਂਦਾ, ਆਪਣੇ ਵੱਲੋਂ ਕੱਸਾ ਹੀ ਗੁੰਨ੍ਹਦੀ ਹਾਂ।
ਨਹੀਂ ਪਾਣੀ ਨਾ ਬਾਹਲਾ ਲਾਇਆ ਕਰ, ਪਹਿਲਾਂ ਗੁੰਨ ਕੇ ਦੇਖ ਲਿਆ ਕਰ। ਜਦੋਂ ਗੁੱਝ ਜਾਂਦਾ ਨਾ, ਉਦੋਂ ਬਾਅਦ ਪਾਣੀ ਲਾ ਲਾ ਕੇ ਜੇ ਮੰਨ ਕੇ ਜਾਂ ਸਖਤ ਦੀਂਦਾ ਗਾ ਤੇ ਉਦੋਂ ਬਾਅਦ ਉਹ ਕਰ ਲਿਆ ਕਰੋ।
ਨੀਚਲਾ ਤਾਂ ਸਕਦਾ ਆ, ਜਿਹੜਾ ਪਹਿਲਾਂ ਨਹੀਂ ਪਿਆ ਸੀ ਥੋੜਾ ਜਿਹਾ ਦੋ ਪੇੜਿਆਂ ਦਾ।
ਚਲ ਮੈਂ ਜਪਨੂਰ ਕੋਲ ਜਾਂਦਾ ਤੇ ਦੇਖਦੇ ਆ ਕੀ ਕਰਦਾ।
ਮੈਂ ਲਿਆਉਂਦੀ ਦਹੀਂ ਕੱਢ ਦੋ।
ਜਪਨੂਰ ਸੁੱਤਾ ਪਿਆ ਹੈਂ,
ਹੈਂ, ਦਹੀਂ
ਹੁਣ ਤੋਂ ਹੀ ਕੱਢਾਂ ਆ ਪਿਆ ਕਰ। ਆ ਲੈ ਫੜੀ ਰਮਣ, ਓਏ ਆ ਫੜ ਲਾ, ਇੱਥੇ ਰੱਖ ਲਾ।
ਆ ਸਬਜ਼ੀ ਤੇ ਨਹੀਂ ਲੈਣੀ,
ਨਹੀਂ ਖੀਰਾ ਦਾ ਕੱਟਿਆ ਹੋਇਆ, ਮੈਂ ਬੋਤਲ ਪਾਣੀ ਦੀ ਲੈ ਜਾਣਾ, ਠੀਕ ਆ। ਇੰਨਾ ਤੇਰਾ ਮੈਂ ਫਾਇਦਾ ਕਰ ਦੇਣਾ,
ਦਹੀਂ 'ਚ ਮੈਂ ਕੁਛ ਪਾ ਨਹੀਂ ਦਿੱਤੀ, ਸਬਜ਼ੀ ਤੇ ਫੇਰ ਹੀ ਤੇ
ਰਹਿਣ ਦੇ, ਕੋਈ ਚੱਕਰ ਕੋਈ ਚੱਕਰ ਨਹੀਂ। ਹੁਣ ਜਪਨੂਰ ਵੀ ਤੁਹਾਨੂੰ ਪਤਾ ਹੀ ਹੈ ਵੀ ਬਾਕਰ ਫੁੱਲ ਸਪੀਡਾਂ 'ਤੇ ਭਜਾਉਣ ਲੱਗ ਗਈ। ਉਹ ਪਈ ਆ ਟੇਢੀ ਹੋਈ। ਜਪ ਨੂੰ ਸੁੱਤਾ, ਮੇਰੇ ਨਾਲ ਬਾਜ਼ਾਰ ਗਈ ਸੀਗੀ ਤੇ ਮੈਂ ਮੋਢੇ ਨਾਲ ਲਾ ਲਈ ਤੇ ਸੌਂ ਗਈ। ਆ ਪਈ ਸੁੱਤੀ ਮਾਂ ਨਾਲ ਟੌਰ ਨਾਲ, ਸਾਰੇ ਕੋਲੇ ਪਈ ਜਪ ਨੂੰ। ਹੁਣ ਕੋਲੇ ਰੱਖਿਆ, ਜਦੋਂ ਉੱਠ ਖੜੀ ਖੇਡਣ ਲੱਗ ਜਾਂਦੀ ਆ। ਪਾਣੀ ਪੂਣੀ ਲਿਆ ਆ, ਰਮਨ ਲੈ ਕੇ ਆਉਂਦੀ ਆ ਰੋਟੀ, ਫਿਰ ਖਾਂਦੇ ਆ ਰੋਟੀ ਰਾਟੀ ਖਾ ਕੇ ਪ੍ਰਸ਼ਾਦਾ ਛਕ ਕੇ ਤੇ ਫਿਰ ਉਹ ਲਵਾਰੀ ਦੇ ਨਾਲ ਕੀਤਾ ਪਿਆ ਇਕੱਠਾ ਜਪਨੂਰ ਦਾ ਗੱਦਾ ਜਿਹੜਾ ਲੈ ਕੇ ਆਂਦਾ, ਕਿਉਂਕਿ ਦੋ ਵਾਰੀ ਇਹ ਨਾ ਬੈੱਡ ਤੋਂ ਡਿੱਗ ਚੁੱਕੀ ਆ, ਇਸ ਕਰਕੇ ਫਿਰ ਮੈਨੂੰ ਗੱਦਾ ਹੀ ਲਿਆਉਣਾ ਪਿਆ। ਅਤੇ ਆ ਰਹੀ ਆ ਮੇਰੇ ਹਿਸਾਬ ਨਾਲ ਰਮਨ ਵੀ, ਆ ਜਾ ਰੋਟੀ ਲੈ ਕੇ ਲਿਆ, ਫੜਾ ਦੇ ਮੈਨੂੰ। ਮੈਂ ਤਾਂ ਰੋਟੀ ਖਾਵਾਂ ਨਾ, ਜਪਨੂਰ ਸੁੱਤਾ ਪਿਆ, ਨਹੀਂ ਤਾਂ ਪਲੇਟ 'ਚ ਹੱਥ ਮਾਰਦਾ ਰਹਿੰਦਾ ਗਾ।
ਗਲਾਸ ਤੁਹਾਡਾ ਉਹ ਪਿਆ।
ਕਿੱਥੇ ਪਿਆ? ਮੈਨੂੰ ਗਲਾਸ ਫੜਾ ਦੇ ਹੁਣ।
ਉਹ ਪਿਆ
ਤੇ
ਪਾਣੀ।
ਲਓ ਜੀ, ਆ ਜਾਓ ਛਕੋ ਭੈਣ ਭਰਾਵੋ, ਜਿਨ੍ਹਾਂ ਨੇ ਰੋਟੀ ਛਕਣੀ ਆ। ਤੇ ਪੁੱਤ ਤੇ ਮੇਰੇ ਪੁੱਤ ਐ ਮੂੰਹ ਬੋਲਦਾ ਲੋਣ ਵਾਲਿਆਂ ਵਾਂਗੂ ਹੈਂ। ਰੋਟੀ ਖਾਣੀ ਪੁੱਤ ਸੋਹਣੇ? ਓਏ ਨੂਰ, ਕੀ ਹੋ ਗਿਆ ਪੁੱਤ? ਕਿਹਨੇ ਕੁੱਟਿਆ ਪੁੱਤ? ਆ ਜਾਓ, ਆ ਜਾਓ, ਮੇਰੇ ਕੋ ਆ ਜਾਓ ਪੁੱਤ, ਮੇਰੇ ਕੋ ਆ ਜਾਓ ਸੋਹਣੇ, ਆ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਿਹੜੇ ਨਾ ਉਹ ਪਾਇਆ, ਤੁਹਾਨੂੰ ਦੱਸਿਆ ਹੀ ਆ ਵੀ ਸ਼ਾਰਟ ਆ, ਵੀ ਉਹ ਗਲਤ ਕਮੈਂਟ ਕਰ ਰਹੇ ਆ। ਤੇ ਬਾਕੀ ਪਤਾ ਕੀ ਗੱਲ ਹੈ ਜੀ, ਮੈਨੂੰ ਕੋਈ ਟੈਨਸ਼ਨ ਨਹੀਂ ਗਾ, ਬੋਲੀ ਜਾਵੇ, ਪਰ ਮੈਂ ਪੰਜਾਬ ਦਾ ਪੁੱਤ ਹਾਂ, ਠੀਕ ਹੈ।
ਕੁੜੀ ਜਵਾਬ ਦੇ ਦਿੰਦਾ।
ਤੇ ਵੀ ਪੰਜਾਬ ਦਾ ਪੁੱਤ ਆ ਜਿਹੜਾ, ਠੀਕ ਹੈ, ਤੇ ਉਹ ਆਪਦੀ ਵਾਈਫ ਬਾਰੇ ਕਿਵੇਂ ਗਲਤ ਬੋਲਣ ਦੇ ਦੂਗਾ? ਜਿਹੜੀ ਗੱਲ ਹੈ ਹੀ ਨਹੀਂ, ਨਿੱਕੀਆਂ ਗੱਲਾਂ ਬੋਲਣ ਦਾ ਕੋਈ ਫਾਇਦਾ ਨਹੀਂ, ਹੈ ਨਾ। ਉਹਦੇ ਵਿੱਚ ਭਲਾ ਤਾਂ ਉਹ ਸਾਡੇ ਘਰ ਦਾ ਨਿਕਲੇ, ਭਲਾ ਉਹ ਰਮਨ ਦੇ ਘਰਦਿਆਂ ਦਾ ਨਿਕਲੇ, ਠੀਕ ਹੈ, ਤੇ ਉਹਨੂੰ ਘੜੀਸੂ ਲਾਜ਼ਮੀ ਮੈਂ, ਠੀਕ ਹੈ। ਇਹ ਨਾ ਸਮਝ ਲਏ ਵੀ ਇਹ ਤੋਂ ਕਿਹੜਾ ਤੁਰਿਆ ਜਾਂਦਾ, ਇਹ ਕੀ ਕਰ ਲੂਗਾ। ਤੇ ਕਾਨੂੰਨ ਦੀ ਸਹਾਇਤਾ ਲਵਾਂਗੇ ਅਸੀਂ, ਠੀਕ ਹੈ। ਕੋਈ ਗੁੰਡਾਗਰਦੀ ਨਹੀਂ, ਮੈਂ ਗੁੰਡਾ ਨਹੀਂ ਗਾ ਵੀ ਐਂ ਕਰ ਦੂੰਗਾ ਜਾਂ ਕਰ ਦੂੰਗਾ। ਕਾਨੂੰਨ ਦੀ ਸਹਾਇਤਾ ਲਵਾਂਗੇ ਤੇ ਉਹਨੂੰ ਫਿਰ ਦੱਸਾਂਗੇ ਵੀ ਕਿਵੇਂ ਕਿਸੇ ਨੂੰ ਗਲਤ। ਪਹਿਲੀ ਗੱਲ ਤਾਂ ਯਾਰ ਵੀ ਗੁਰਬਾਣੀ ਦੀਆਂ ਤੁਸੀਂ ਵੀਡੀਓ ਪਾ ਰਹੇ ਆ, ਗੁਰਬਾਣੀ ਦਾ ਚੈਨਲ ਆ ਤੁਹਾਡਾ, ਹੈ, ਤੇ ਤੁਹਾਨੂੰ ਫੁੱਦੂ ਲੋਕੋ ਇਹ ਨਹੀਂ ਪਤਾ ਵੀ ਕਿਸੇ ਬਾਰੇ ਕੀ ਬੋਲਣਾ, ਠੀਕ ਹੈ। ਫਿਰ ਇਹਦਾ ਮਤਲਬ ਹੈ ਤੁਸੀਂ ਇੱਕ ਇਹ ਢਕਵਾਂਜੀ ਰਚਿਆ, ਇੱਕ ਪੈਸੇ ਕਮਾਉਣ ਦਾ ਸਾਧਨ ਹੀ ਬਣਾਇਆ ਨਾ ਚੈਨਲ ਨੂੰ, ਠੀਕ ਹੈ। ਕੀ ਤੁਸੀਂ ਕਿਸੇ ਨੂੰ ਸਿੱਖਿਆ ਦੇ ਦੋਗੇ ਗੁਰਬਾਣੀ ਰਾਹੀਂ, ਜਦੋਂ ਤੁਸੀਂ ਆਪ ਹੀ ਗਲਤ ਆ? ਇਦੋਂ ਤਾਂ ਤੁਸੀਂ ਨਚਾਰਾਂ ਵਾਲੀਆਂ ਵੀਡੀਓ ਪਾ ਲਿਆ ਕਰੋ, ਠੀਕ ਹੈ, ਨੱਚ ਲਿਆ ਕਰੋ। ਜਿੱਦਾਂ ਦੀ ਤੁਹਾਡੀ ਇੱਜ਼ਤ ਆ, ਉੱਦਾਂ ਆਪਦੀ ਇੱਜ਼ਤ ਨਿਲਾਮ ਕਰ ਲਿਆ ਕਰੋ। ਦੂਜੇ ਨੂੰ ਤਾਂ ਨਾ ਗਲਤ ਬੋਲੋ, ਜਦੋਂ ਅਸੀਂ ਨਹੀਂ ਕਿਸੇ ਨੂੰ ਗਲਤ ਬੋਲਦੇ, ਠੀਕ ਹੈ। ਤੇ ਪਰ ਮੈਨੂੰ ਕੋਈ ਗਲਤ ਬੋਲੀ ਜਾਵੇ, ਮੈਨੂੰ ਕੋਈ ਟੈਨਸ਼ਨ ਨਹੀਂ ਗਾ। ਮੇਰੀ ਵਾਈਫ ਨੂੰ ਹੁਣ ਮੈਨੂੰ ਉਹਨੇ ਕੀ ਕਿਹਾ ਗਾ ਵੀ ਮੁੰਡਾ ਤਾਂ ਚੰਗਾ ਤੇ ਇਹ ਬਾਂਦਰੀ ਆ, ਠੀਕ ਹੈ। ਉਹਦੇ ਚਿੱਤ 'ਚ ਐਂ ਸੀਗਾ ਵੀ ਇਹਨੂੰ ਮੈਂ ਚੰਗਾ ਕਹਿ ਦਾਂ ਤੇ ਇਹ ਮੈਨੂੰ ਬੋਲਦਾ ਨਹੀਂ ਗਾ, ਠੀਕ ਹੈ। ਵੀ ਬੋਲੂਗਾ ਕਿਉਂ ਨਾ? ਰਮਨ ਨੂੰ ਮੈਂ ਵਿਆਹ ਕੇ ਲਿਆਇਆ, ਨਾ ਕਿ ਕੱਢ ਕੇ ਲਿਆਇਆ, ਠੀਕ ਹੈ। ਤੇ ਰਮਨ ਮੇਰੇ ਨਾਲ ਆ, ਮੈਂ ਰਮਨ ਨਾਲ ਆ, ਠੀਕ ਹੈ ਜੀ। ਤੇ ਜੇ ਕੋਈ ਗਲਤ ਬੋਲੂਗਾ, ਮੂੰਹ ਤੋੜ ਮਾਰ ਜਵਾਬ ਮੈਂ ਦਊਂਗਾ। ਮੈਨੂੰ ਕੁਛ ਮਰਜ਼ੀ ਕਹੀ ਜਾਓ, ਕੋਈ ਟੈਨਸ਼ਨ ਨਹੀਂ ਮੈਨੂੰ, ਨੋ ਪ੍ਰੋਬਲਮ। ਤੇ ਜਿਹੜੀਆਂ ਨੱਕੀਆਂ ਜਿਹੀਆਂ ਗੱਲਾਂ ਕਹਿਣੀਆਂ, ਫੁੱਦੂ ਗੱਲਾਂ ਕਰਨੀਆਂ, ਉਹ ਤੋਂ ਬਾਜ ਆ ਜਾ, ਠੀਕ ਹੈ। ਤੇ ਕਿਤੇ ਹੁਣ ਤੋਂ ਕਿਤੇ ਪਹਿਲਾਂ ਸ਼ਾਇਦ ਫੋਟੋ ਪਤਾ ਨਹੀਂ ਬਾਬਾ ਸ਼ਾਇਦ ਬੁੱਲੇ ਸ਼ਾਹ ਦੀ ਲੱਗੀ ਸੀਗੀ, ਪਤਾ ਨਹੀਂ ਹੈ ਨਾ, ਅਤੇ ਹੁਣ ਬਾਬਾ ਦੀਪ ਸਿੰਘ ਦੀ ਲਾ ਲਈ। ਇਹ ਨਾ ਢਕਵੰਜ ਕਰਨੇ ਛੱਡ ਦੇ ਅਤੇ ਗੁਰਬਾਣੀ ਦੇ ਲੜ ਲੱਗ ਚੰਗੀ ਤਰ੍ਹਾਂ ਜੇ ਲੱਗਣਾ ਤਾਂ ਠੀਕ ਹੈ, ਐਵੇਂ ਸ਼ੋਸ਼ੇਬਾਜ਼ੀਆਂ ਨਾ ਕਰ। ਅਤੇ ਨਹੀਂ ਮੈਨੂੰ ਸੁਧਾਰਨੀਆਂ ਆਉਂਦੀਆਂ ਤੇਰੇ ਵਰਗੀਆਂ, ਐਡੀ ਕੋਈ ਗੱਲ ਨਹੀਂ ਗੀ। ਅਤੇ ਬਾਕੀ ਹੱਸਦੇ ਵਸਦੇ ਰਹੋ। ਮੈਂ ਤੁਹਾਨੂੰ ਪਰਿਵਾਰ ਦਾ ਜੀਅ ਮੰਨਿਆ, ਠੀਕ ਹੈ, ਪਰ ਤੁਸੀਂ ਗੰਦ ਪਾਇਆ ਹੈਗਾ। ਅਤੇ ਬਾਕੀ ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਦੁਬਾਰਾ ਫਿਰ ਮਿਲਦੇ ਹਾਂ। ਕੱਲ੍ਹ ਨੂੰ ਪਹਿਲਾਂ ਤਾਂ ਮੈਂ ਜਾਣਾ ਬਾ ਮੋਗੇ ਐਸ ਐਸ ਪੀ ਦਫ਼ਤਰ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਅਤੇ ਕਾਰਵਾਈ ਇਹਦੇ 'ਤੇ ਮੈਂ ਕਰਾ ਕੇ ਛੱਡੂੰਗਾ। ਅਤੇ ਕੋਈ ਗੱਲ ਨਹੀਂ, ਇਹਨੂੰ ਵੇਖਦਾ ਮੈਂ ਕੌਣ ਆ, ਸਾਰੀ I D ਇਹਦੀ ਫਰਾ ਫਰੋਲ ਲਾਂਗੇ। ਫੋਟੋਆਂ ਬਦਲਣਾ ਕੁਛ ਨਹੀਂ ਬਣਨਾ ਗਾ, ਸਾਰਾ ਕੁਛ ਨਿਕਲਿਆ ਆਉਂਦਾ ਹੁੰਦਾ। ਇਹ ਤੁਹਾਨੂੰ ਪਤਾ ਹੀ ਆ, ਔਨਲਾਈਨ ਜ਼ਮਾਨਾ ਗਾ, ਔਨਲਾਈਨ ਟੈਕਨੋਲੋਜੀ ਆ ਅੱਜ ਕੱਲ੍ਹ ਹੈ ਨਾ, ਸਭ ਕੁਛ ਪਤਾ ਲੱਗ ਜਾਂਦਾ ਹੁੰਦਾ ਗਾ। ਪਹਿਲਾਂ ਤਾਂ ਮੈਂ ਦੇਣੀ ਆ ਰਿਪੋਰਟ ਨਿਹਾਲ ਸਿੰਘ ਵਾਲੇ ਥਾਣਾ ਲੱਗਦਾ ਸਾਨੂੰ, ਉਸ ਤੋਂ ਬਾਅਦ ਮੈਂ ਜਾ ਰਿਹਾ ਮੋਗੇ, ਅਤੇ ਫਿਰ ਮੈਂ ਜੋ ਇਹਦੇ ਨਾਲ ਬਣੂਗੀ ਕਾਰਵਾਈ ਆਪੇ ਕਰਨਗੇ ਅਗਲੇ, ਆਪਾਂ ਕੀ ਕਰ ਸਕਦੇ ਹਾਂ ਜਦੋਂ ਗਲਤ ਬੋਲੂ। ਚਲੋ ਠੀਕ ਆ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਰਮਨ ਰੋਟੀ ਖਾ ਰਹੀ ਆ, ਜਪਨੂਰ ਨਾਲ ਦੇ ਘਰੇ ਉਹ ਚਲਿਆ ਗਿਆ ਗਾ, ਕੁੜੀ ਲੈ ਗਈ ਆ ਅਤੇ ਖੇਡਣ। ਅਤੇ ਰੱਬ ਰਾਖਾ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।